ਕਿਸਾਨ ਵੀਰੋ, kisani kitta dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਪਹਿਲਾਂ ਐਡਰੈਸ ਨੋਟ ਕਰ ਲਓ। ਅੱਜ ਆਪਾਂ ਤੁਹਾਡੇ ਨਾਲ ਵੈੜ ਦੀ ਡਿਟੇਲ ਸਾਂਝੀ ਕਰਨ ਜਾ ਰਹੇ ਹਾਂ। ਐਡਰੈਸ ਨੋਟ ਕਰ ਲਓ, ਪਿੰਡ ਦੁਗਲ ਵਾਲਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਵਾ ਇਸ ਪਿੰਡ ਨੂੰ ਤਰਨਤਾਰਨ ਲੱਗਦੇ ਆ, ਤੇ ਤਰਨਤਾਰਨ ਤੋਂ ਦੂਰੀ ਲਗਭਗ ਕੋਈ ਛੇ ਕਿਲੋਮੀਟਰ ਦੀ ਆ। ਤੇ ਜਿਹੜਾ ਬਠਿੰਡੇ ਤੋਂ ਅੰਮ੍ਰਿਤਸਰ ਨੂੰ ਹਾਈਵੇ ਆਉਂਦਾ ਵਾ, ਇਹ ਤੋਂ ਤਿੰਨ ਕਿਲੋਮੀਟਰ ਸਾਈਡ ਤੇ ਰਹਿ ਜਾਂਦਾ ਪਿੰਡ। ਬਾਕੀ ਨੰਬਰ ਸਕਰੀਨ ਤੇ ਚਾਲੂ ਕਰ ਦਿਆਂਗੇ, ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਆ ਉਹ ਆਪਦਾ ਪ੍ਰੋਪਰ ਐਡਰੈਸ ਦੀ ਜਾਣਕਾਰੀ ਲੈ ਕੇ, ਸਾਈ ਬਿਆਨਾ ਕਰਕੇ, ਇੱਕ ਟਾਈਮ ਦੋ ਟਾਈਮ ਆਪਦੀ ਤਸੱਲੀ ਕਰਕੇ ਤੇ ਪਸ਼ੂ ਦੀ ਖਰੀਦਦਾਰੀ ਕਰ ਸਕਦਾ ਵਾ। ਤੇ ਮੇਰੀ ਵਾਰ-ਵਾਰ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਹੈ ਕਿ ਕਦੇ ਵੀ ਪਸ਼ੂ ਦੀ ਖਰੀਦਦਾਰੀ ਕਰਦੇ ਜੇ, ਇੱਕ ਟਾਈਮ ਦੋ ਟਾਈਮ ਤਸੱਲੀ ਕਰ ਲਿਆ ਕਰੋ। ਬੇਸ਼ੱਕ ਇੱਕ ਟਾਈਮ ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ ਜਿਹੜਾ ਸੂਇਆ ਹੋਇਆ ਪਸ਼ੂ ਆ, ਤੇ ਇੱਕ ਟਾਈਮ ਖੁਦ ਆ ਕੇ ਆਪ ਤਸੱਲੀ ਕਰਿਆ ਕਰੋ। ਤੇ ਸੋ ਦੋਸਤੋ, ਹੁਣ ਗੱਲ ਕਰਦੇ ਆ ਆਹ ਵੈੜ ਦੀ। ਇਹ ਦੋਸਤੋ ਕੋਈ ਤਕਰੀਬਨ ਇਹਨੂੰ ਵੀਹ ਤੋਂ ਪੱਚੀ ਦਿਨ ਦਾ ਸਮਾਂ ਹੋ ਗਿਆ ਵਾ। ਤੇ ਆਹ ਇਹਦਾ ਬੱਚਾ ਹੈਗਾ ਵਾ, ਮੇਲ ਕਾਫ ਹੈਗਾ ਪਿੱਛੇ ਬੱਚਾ ਜੀ ਮਗਰ। ਤੇ ਆਹ ਦੇਖ ਸਕਦੇ ਜੀ, ਆਹ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ। ਦੋਸਤੋ, ਸਾਹੀਵਾਲ ਜਰਸੀ ਦਾ ਕ੍ਰੋਸ ਮੰਨ ਸਕਦੇ ਇਹਨੂੰ। ਤੇ ਸੀਲ ਸਾਊ ਦੋਸਤੋ ਪੂਰੀ ਆ, ਆਹ ਦੇਖ ਸਕਦੇ ਜੀ। ਆਹ ਥਣ ਹਵਾਨੇ ਦਾ ਸਾਈਜ਼ ਚੈੱਕ ਕਰ ਸਕਦੇ ਜੀ। ਪੂਰਾ ਮੁੱਠੀ ਵਾਲਾ ਥਣ ਆ, ਚਵਾਈ ਵਾਲਾ ਥਣ ਆ, ਕੋਈ ਨਹੀਂ ਕਮੀ ਪੇਸ਼ੀ ਹੈਗੀ। ਅਗਲੇ ਨਾਲ ਅਗਲਾ ਬਰਾਬਰ ਆ, ਮਗਰਲੇ ਨਾਲ ਮਗਰਲਾ ਬਰਾਬਰ ਆ, ਮੋਟੀ ਧਾਰ ਹੋਏਗੀ। ਆ ਫੇਸ ਕੁਆਲਿਟੀ ਫਿਰ ਤੋਂ ਚੈੱਕ ਕਰ ਲਓ, ਆ ਦੇਖ ਸਕਦੇ ਜੀ। ਦੋਸਤੋ, ਸੀਲ ਸਾਊ ਪੂਰੀ ਆ, ਕੋਈ ਇਹ ਨਹੀਂ ਹੈ ਛੜਾਂ ਵਾਲੀ ਨਹੀਂ ਆ। ਭਾਵੇਂ ਬੱਚਾ ਛੱਡੋ ਭਾਵੇਂ ਉੱਦਾਂ ਚੋਲੋ, ਕੋਈ ਚੱਕਰ ਨਹੀਂ ਹੈਗਾ ਕਿਸੇ ਤਰ੍ਹਾਂ ਦਾ ਵੀ। ਬਾਕੀ ਆਪਾਂ ਚਲੋ ਤੁਹਾਨੂੰ ਧਾਰਾਂ ਵੀ ਮਾਰ ਕੇ ਵਿਖਾ ਦਿੰਦੇ ਆ। ਆਹ ਦੇਖ ਸਕਦੇ ਜੀ ਥਣਾਂ ਦਾ ਸਾਈਜ਼, ਆਹ ਫੇਸ ਕੁਆਲਿਟੀ ਫਿਰ ਤੋਂ ਚੈੱਕ ਕਰ ਲਓ, ਆਹ ਦੇਖ ਸਕਦੇ ਜੀ। ਦੋਸਤੋ, ਜਿਹੜਾ ਦੁੱਧ ਆ ਇਹਦੇ ਕੋਲ ਕੋਈ ਬਾਰਾਂ ਤੋਂ ਤੇਰਾਂ ਲੀਟਰ ਮੌਕੇ ਤੇ ਹਾਜ਼ਰ ਆ। ਤੇ ਮੇਰੀ ਵੀਰਾਂ ਨੂੰ ਇਹੋ ਵਾਰ-ਵਾਰ ਬੇਨਤੀ ਹੁੰਦੀ ਵੀ ਤਸੱਲੀ ਜ਼ਰੂਰ ਕਰਿਆ ਕਰੋ। ਇੱਕ ਟਾਈਮ ਬੇਸ਼ੱਕ ਆ ਕੇ ਚੋਲਿਆ ਕਰੋ, ਇੱਕ ਟਾਈਮ ਵੀਡੀਓ ਕਾਲ ਤੇ ਲੀਟਰ ਮਰਵਾ ਲਿਆ ਕਰੋ। ਤੇ ਬਾਅਦ ਵਿੱਚ ਲਾਂਭਾ ਦੇਣ ਨਾਲੋਂ ਸਭ ਤੋਂ ਵਧੀਆ ਹੁੰਦਾ ਵਾ ਵੀ ਆਪਦੀ ਤਸੱਲੀ ਕਰ ਲਈ ਜਾਵੇ। ਆਪਾਂ ਹੁਣ ਤੁਹਾਨੂੰ ਧਾਰਾਂ ਵੀ ਮਾਰ ਕੇ ਵਿਖਾ ਦਿੰਦੇ ਬੱਚਾ ਲਾ ਕੇ ਨਾ।
ਸਾਰੇ ਫੇਸ ਇੱਕ ਵਾਰ ਆ ਦੇਖ ਸਕਦੇ ਹੋ ਦੋਸਤੋ, ਪੂਰਾ ਮੁੱਠੀ ਵਾਲਾ ਥਣ ਆ। ਚਵਾਈ ਚੂਈ ਚ ਜਮਾਂ ਇੱਕ ਨੰਬਰ ਆ, ਮੋਟੀ ਧਾਰ ਆ। ਆਹ ਅਗਲੇ ਥਣਾਂ ਦਾ ਚਵਾ ਦੋਸਤੋ, ਆਹ ਮਗਰਲੇ ਥਣਾਂ ਦਾ ਵੇਖ ਸਕਦੇ ਜੀ, ਕੋਈ ਭੂਰ ਨਹੀਂ ਆ, ਐ ਮੋਟੀ ਧਾਰ ਆ। ਇਹ ਨਹੀਂ ਹੋਊਗਾ ਕਿ ਕੋਈ ਵੀਰ ਦੂਰੋਂ ਨੇੜਿਓਂ ਸਾਈ ਬਿਆਨਾ ਕਰਕੇ ਆਊਗਾ ਜਾਂ ਕੋਈ ਥਣ ਘੱਟ ਨਿਕਲੂਗਾ ਜਾਂ ਕੋਈ ਭੂਰ ਛੱਟਾ ਨਿਕਲੂਗਾ। ਇਸ ਗੱਲ ਦੀ ਚਵਾਈ ਚੋਂ ਨਹੀਂ ਫੇਲ ਹੁੰਦੀ ਗਾਂ, ਚਵਾਈ ਦੀ ਆਪਣੀ ਫੁੱਲ ਗਰੰਟੀ ਹੋਏਗੀ। ਦੁੱਧ ਦੀ ਵੀ ਆਪਣੀ ਬਾਰਾਂ ਲੀਟਰ ਕੋਈ ਵੀਰ ਡੈ ਇੱਕ ਟਾਈਮ ਦੋ ਟਾਈਮ ਜਿਸ ਤਰ੍ਹਾਂ ਮਰਜ਼ੀ ਤਸੱਲੀ ਕਰ ਸਕਦਾ। ਆਹ ਦੇਖ ਸਕਦੇ ਜੀ।
ਸੋ ਦੋਸਤੋ, ਗੱਲ ਕਰਦੇ ਹੁਣ ਇਹਦੇ ਆਪਾਂ ਰੇਟ ਦੀ। ਬਿਲਕੁਲ ਹੀ ਆਪਾਂ ਜਾਇਜ਼ ਪ੍ਰਾਈਜ਼ ਰੱਖਿਆ ਇਹਦਾ ਵੀਰਾਂ ਵਾਸਤੇ। ਮੁੱਲ ਕਰਨ ਨੂੰ ਇਹਦਾ ਪੈਂਤੀ ਕਰੀ ਜਾਈਏ, ਤੀਹ ਕਰੀ ਜਾਈਏ। ਜਿਹੜੀ ਲੈ ਤੇ ਆ ਦੋਸਤੋ, ਆਪਾਂ ਅਠਾਈ ਹਜ਼ਾਰ ਚ ਛੋਟ ਛੱਪਾ ਕਰ ਦਾਂਗੇ, ਜਿੰਨਾ ਵੀ ਹੋ ਸਕਿਆ ਮਾਣ ਤਾਣ ਕਰ ਦਾਂਗੇ। ਕੋਈ ਵੀ ਵੀਰ ਫੋਨ ਲਾਵੇ, ਕੋਈ ਪਤਾ ਨਹੀਂ ਹੁੰਦਾ ਕਿੱਥੇ ਸੌਦਾ ਬਣ ਜਾਣਾ। ਜਿੰਨਾ ਵੀ ਆਪਣਾ ਹੋ ਸਕਿਆ ਗੁੰਜਾਇਸ਼ ਆਪਣੀ ਮੌਕੇ ਤੇ ਕਢਾ ਸਕਦਾ ਵਾ, ਅਠਾਈ ਹਜ਼ਾਰ ਚ ਮਾਣ ਤਾਣ ਕੀਤਾ ਜਾਊਗਾ। ਤੇ ਫਿਰ ਵੀ ਮੇਰੀ ਵਾਰ-ਵਾਰ ਵੀਰਾਂ ਨੂੰ ਇਹੋ ਬੇਨਤੀ ਆ ਵੀ ਆਪਦਾ ਸਾਈ ਬਿਆਨਾ ਕਰਕੇ ਪੱਕਾ ਦੋ ਟਾਈਮ ਤਿੰਨ ਟਾਈਮ ਆਪਦੀ ਤਸੱਲੀ ਕਰਕੇ ਫਿਰ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।